ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਵਿਖੇ ਬਸੰਤ ਪੰਚਮੀ ਤਿਹਾੜੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸ ਦੀ ਜਿਹੜੀ ਪ੍ਰਸਿੱਧੀ ਹੈ ਦੁਨੀਆ ਭਰ ਦੇ ਵਿੱਚ ਹੈ ਤੇ ਜਿਹੜੇ ਇਹ ਪਤੰਗੀ ਮੁਕਾਬਲੇ ਉਹ ਲੋਕੀ ਦੂਰ ਤੋਂ ਦੇਖਣ ਆਉਂਦੇ ਹਨ ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜਪਤਰੀ ਬਸੰਤ ਪੰਚਮੀ ਮੇਲਾ ਉਹ 10 ਤੇ 11 ਫਰਵਰੀ ਨੂੰ ਫਿਰੋਜ਼ਪੁਰ ਵਿਖੇ ਮਨਾਇਆ ਜਾ ਰਿਹਾ ਹੈ ਇਸ ਸਾਰੇ ਸਮਾਗਮ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਵਿਖੇ ਮਨਾਇਆ ਜਾਊਗਾ ਜਿਸ ਵਿੱਚ ਪਤੰਗਾਂ ਦੇ ਮੁਕਾਬਲੇ ਕਰਵਾਏ ਜਾਣਗੇ ਦੋ ਤਰ੍ਹਾਂ ਦੇ ਮੁਕਾਬਲੇ ਹੋਣਗੇ ਇੱਕ ਪਤੰਗਾਂ ਦਾ ਪੇਚਾ ਹੋਊਗਾ ਤੇ ਇੱਕ ਸਭ ਤੋਂ بڑا ਪਤੰਗ ਜਿਹੜਾ ਉਡਾਏਗਾ ਉਹ ਸਭ ਤੋਂ بڑا ਪਤੰਗਬਾਜ਼ ਦਾ ਇਨਾਮ ਦਿੱਤਾ ਜਾਏਗਾ ਇਹਨੂੰ ਦੇਖਦੇ ਹੋਏ ਅਸੀਂ ਇੱਕ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ ਜਿਹਦੇ ਤੇ ਸਾਰੇ ਜਿਹੜੇ ਲੋਕ ਨੇ ਜਾਂ ਪਾਰਟਿਸਪੈਂਟਸ ਨੇ ਉਹ ਇਸ ਪਾਰਲੈਕਸ ਦੇ ਹਨ ਆਪੇ ਅਪਨੋ ਰਜਿਸਟਰ ਕਰਵਾ ਸਕਦੇ ਹਨ ਇਸ ਚ ਦੋ ਕੈਟਾਗਰੀਆਂ ਹਨ ਇੱਕ ਤਾਂ 10 ਤੋਂ ਲੈ ਕੇ 18 ਸਾਲ ਤੱਕ ਹੈ ਇਸ ਦੇ ਵਿੱਚ ਜਿਹੜੇ ਤਿੰਨ ਤਰ੍ਹਾਂ ਦੇ ਜਿਹੜੇ ਪਾਰਟਿਸਪੈਂਟਸ ਕੈਟਾਗਰੀਆਂ ਰੱਖੇ ਗਈਆਂ ਹਨ ਪਹਿਲੀ ਕੈਟਾਗਰੀ ਹੈ 10 ਤੋਂ 18 ਸਾਲ ਦੇ ਜਿਹੜੇ ਮੁੰਡੇ ਤੇ ਕੁੜੀਆਂ ਉਸ ਪਾਰਲੈਕਸ ਤੇ ਹਨ ਉਹਨਾਂ ਨੂੰ ਵੀ ਅਸੀਂ ਇਨਾਮੀ ਰਕਮ ਦਿੱਤੀ ਜਾਊਗੀ ਤੇ ਜਿਹੜੇ 18 ਸਾਲ ਤੋਂ ਅਬਵ ਉਹਦੇ ਚ ਵੀ ਮੇਲ ਤੇ ਫੀਮੇਲ ਕੈਟਾਗਰੀ ਹੈ ਤੇ ਜੇਤੂ ਵਿਅਕਤੀ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ 1 ਲੱਖ ਰੁਪਏ ਮੇਲ ਕੈਟਾਗਰੀ 1 ਲੱਖ ਰੁਪਏ ਫੀਮੇਲ ਕੈਟਾਗਰੀ ਚ ਉਸ ਤੋਂ ਇਲਾਵਾ ਕੋਈ ਐਨ ਆਰ ਆਈ ਜਿਹੜੇ ਨੇ ਉਹਨਾਂ ਲਈ ਵੀ ਜਿਹੜੇ ਸਾਡੇ ਭਰਾ ਬਾਹਰ ਗਏ ਨੇ ਉਹਨਾਂ ਲਈ ਵੀ ਕੰਨੜੀ ਛੱਡ ਕੇ ਰੱਖੀ ਗਈ ਹੈ ਉਹਨਾਂ ਨੂੰ ਇਸ ਜਿਹੜਾ ਮਾਣ ਦਾ ਇਨਾਮ ਅਸੀਂ ਦੇਵਾਂਗੇ ਤੇ ਜਿਹੜਾ ਸਾਡਾ ਸਭ ਤੋਂ ਵੱਡਾ ਪਤੰਗਬਾਜ਼ ਦਾ ਜਿਹੜਾ ਜਿਹਨੂੰ ਅਸੀਂ ਉਪਾਦੀ ਦਿੱਤੀ ਜਾਵੇਗੀ ਉਹ ਵਿਅਕਤੀ ਨੂੰ ਜਿਹੜਾ ਸਭ ਤੋਂ ਵੱਡਾ ਪਤੰਗ ਉਹ ਸਰਫੇਸ ਏਰੀਆ ਉਹਦਾ ਕੈਲਕੂਲੇਟ ਕਰਾਂਗੇ ਉਹ ਪਤੰਗ ਨੂੰ ਘਟ ਕੋਟ 10 ਮਿੰਟ ਜਿਹੜਾ ਹੈ ਉਹ ਹਵਾ ਦੇ ਵਿੱਚ ਉਡਾਣਾ ਪਾਏਗਾ ਤੇ ਸਾਡੇ ਜੱਜ ਸਹਿਬਾਨ ਡਿਸਾਈਡ ਕਰਨਗੇ ਅਭੀ ਸਭ ਤੋਂ ਵੱਡਾ ਪਤੰਗ ਕਿਹਦਾ ਹੈਗਾ ਤੇ ਉਹਨੂੰ ਅਸੀਂ 2 ਲੱਖ ਰੁਪਏ ਇਨਾਮ ਪੰਜਾਬ ਸਰਕਾਰ ਨੂੰ ਦਿੱਤਾ ਜਾਊਗਾ ਇਹਦੇ ਵਿੱਚ ਮੇਲੇ ਦੀ ਤਰ੍ਹਾਂ ਹੀ ਹਰ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ ਵੀ ਹੋਣਗੀਆਂ ਐਗਜ਼ੀਬਿਸ਼ਨਸ ਲੱਗਣਗੀਆਂ ਤੇ ਸਾਡੇ ਜਿਹੜੇ ਲੋਕਲ ਆਰਟਿਸਟ ਨੇ ਉਹ ਸਾਡੇ ਪਰਫਾਰਮ ਵੀ ਕਰਨਗੇ ਜਿਵੇਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਸੱਦਾ ਦਿੰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਵੀ ਤੁਸੀਂ 10 ਤੇ 11 ਨੂੰ ਜ਼ਰੂਰ ਫਿਰੋਜ਼ਪੁਰ ਆ ਕੇ ਬਸੰਤ ਪੰਚਮੀ ਜਿਹੜੀ ਬੜੀ ਧੂਮਤਾ ਮਨਾਈ ਜਾਂਦੀ ਹੈ ਉਹਦਾ ਹਿੱਸਾ ਬਣੋ ਤੇ ਸਾਡਾ ਵੀ ਹੌਸਲਾ ਵਧਾਓ ਧੰਨਵਾਦ ਜੈ ਹਿੰਦ ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਵਿਖੇ ਬਸੰਤ ਪੰਚਮੀ ਤਿਹਾਰ ਬਹੁਤ ਧੂਮਤਾ ਨਾਲ ਮਨਾਇਆ ਜਾਂਦਾ ਹੈ ਤੇ ਇਸ ਦੀ ਜਿਹੜੀ ਪ੍ਰਸਿੱਧੀ ਹੈ ਦੁਨੀਆ ਭਰ ਦੇ ਵਿੱਚ ਹੈ ਤੇ ਜਿਹੜੇ ਇਹ ਪਤੰਗੀ ਮੁਕਾਬਲੇ ਉਹ ਲੋਕੀ ਦੂਰ ਤੋਂ ਦੇਖਣਾ ਹੁੰਦੇ ਹਨ ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜ ਪਧਰੀ ਪਸੰਦ ਪੰਛੀ ਮੇਲਾ ਉਹ 10 ਤੇ 11 ਫਰਵਰੀ ਨੂੰ ਰੋਤੂ ਵਿਖੇ ਮਨਾਇਆ ਜਾ ਰਿਹਾ ਹੈ ਇਹ ਸਾਰਾ ਸਮਾਗਮ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਵਿਖੇ ਮਨਾਇਆ ਜਾਊਗਾ ਜਿਸ ਵਿੱਚ ਪਤੰਗਾਂ ਦੇ ਮੁਕਾਬਲੇ ਕਰਵਾਏ ਜਾਣਗੇ ਦੋ ਤਰ੍ਹਾਂ ਦੇ ਮੁਕਾਬਲੇ ਹੋਣਗੇ ਇੱਕ ਪਤੰਗਾਂ ਦਾ ਪੇਚਾ ਹੋਊਗਾ ਤੇ ਇੱਕ ਸਭ ਤੋਂ ਵੱਡਾ ਪਤੰਗ ਜਿਹੜਾ ਉੜਾਏਗਾ ਉਹ ਸਭ ਤੋਂ ਵੱਡਾ ਪਤੰਗਬਾਜ਼ ਦਾ ਇਨਾਮ ਦਿੱਤਾ ਜਾਏਗਾ ਇਹਨੂੰ ਦੇਖਦੇ ਹੋਏ ਅਸੀਂ ਇੱਕ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ ਜਿਹਦੇ ਤੇ ਸਾਰੇ ਜਿਹੜੇ ਲੋਕ ਨੇ ਜਾਂ ਪਾਰਟਿਸਪੈਂਟਸ ਨੇ ਉਹ ਇਸ ਵਿੱਚ ਭਾਗ ਲੈ ਸਕਦੇ ਹਨ ਆਪਣੇ ਆਪ ਰਜਿਸਟਰ ਕਰਵਾ ਸਕਦੇ ਹਨ ਇਸ ਵਿੱਚ ਦੋ categories ਹਨ ਇੱਕ ਤਾਂ 10 ਤੋਂ ਲੈ ਕੇ 18 ਸਾਲ ਤੱਕ ਹੈ ਇਸ ਦੇ ਵਿੱਚ ਜਿਹੜੇ ਤਿੰਨ ਤਰ੍ਹਾਂ ਦੇ ਜਿਹੜੇ ਪਾਰਟਿਸਪੈਂਟਸ ਕੈਟਾਗਰੀ ਰੱਖੇ ਗਏ ਹਨ ਹਮ ਪਹਿਲੀ ਕੈਟਾਗਰੀ ਹੈ 10 ਤੋਂ 18 ਸਾਲ ਦੇ ਜਿਹੜੇ ਮੁੰਡੇ ਤੇ ਕੁੜੀਆਂ ਉਸ ਪਾਲਿਸਤ ਦੇ ਹਨ ਉਹਨਾਂ ਨੂੰ ਵੀ ਅਸੀਂ ਇਨਾਮੀ ਰਾਸ਼ੀ ਦਿੱਤੀ ਜਾਊਗੀ ਤੇ ਜਿਹੜੇ 18 ਸਾਲ ਤੋਂ ਅਬਵ ਉਹਦੇ ਚ ਵੀ ਮੇਲ ਤੇ ਫੀਮੇਲ ਕੈਟਾਗਰੀ ਹੈ ਤੇ ਜੇਤੂ ਵਿਅਕਤੀ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ 1 ਲੱਖ ਰੁਪਏ ਮੇਲ ਕੈਟਾਗਰੀ ਇਸ 1 ਲੱਖ ਰੁਪਏ ਫੀਮੇਲ ਕੈਟਾਗਰੀ ਚ ਉਸ ਤੋਂ ਇਲਾਵਾ ਕੋਈ ਐਨ ਆਰ ਆਈ ਜਿਹੜੇ ਨੇ ਉਹਨਾਂ ਲਈ ਵੀ ਜਿਹੜੇ ਸਾਡੇ ਭਰਾ ਬਾਹਰ ਗਏ ਨੇ ਉਹਨਾਂ ਲਈ ਵੀ ਕੰਦਰ ਦੀ ਘਟ ਗਈ ਰੱਖੀ ਗਈ ਹੈ ਉਹਨਾਂ ਨੂੰ ਇਸ ਜਿਹੜਾ ਮਨ ਦਾ ਇਨਾਮ ਅਸੀਂ ਦੇਵਾਂਗੇ ਤੇ ਜਿਹੜਾ ਸਾਡਾ ਸਭ ਤੋਂ ਵੱਡਾ ਪਤੰਗਬਾਜ਼ ਦਾ ਜਿਹੜਾ ਜਿਹਨੂੰ ਅਸੀਂ ਉਪਾਦੀ ਦਿੱਤੀ ਜਾਵੇਗੀ ਉਹ ਵਿਅਕਤੀ ਨੂੰ ਜਿਹੜਾ ਸਭ ਤੋਂ ਵੱਡਾ ਪਤੰਗ ਉਹ ਸਰਫੇਸ ਏਰੀਆ ਉਹਦਾ ਕੈਲਕੂਲੇਟ ਕਰਾਂਗੇ ਤੇ ਉਹ ਪਤੰਗ ਨੂੰ ਘਟ ਕੋਟ 10 ਮਿੰਟ ਜਿਹੜਾ ਹੈ ਉਹ ਹਵਾ ਦੇ ਵਿੱਚ ਉਡਾਣਾ ਪਾਏਗਾ ਤੇ ਸਾਡੇ ਜੱਸ ਸਹਿਬਾਨ ਡਿਸਾਈਡ ਕਰਨਗੇ ਅਭੀ ਸਭ ਤੋਂ ਵੱਡਾ ਪਤੰਕ ਕਿਹਦਾ ਹੈਗਾ ਤੇ ਉਹਨੂੰ ਅਸੀਂ 2 ਲੱਖ ਰੁਪਏ ਇਨਾਮ ਪੰਜਾਬ ਸਰਕਾਰ ਨੂੰ ਦਿੱਤਾ ਜਾਊਗਾ ਇਹਦੇ ਵਿੱਚ ਮੇਲੇ ਦੀ ਤਰ੍ਹਾਂ ਹੀ ਹਰ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ ਵੀ ਹੋਣਗੀਆਂ ਐਗਜ਼ੀਬਿਸ਼ਨਸ ਲੱਗਣਗੀਆਂ ਤੇ ਸਾਡੇ ਜਿਹੜੇ ਲੋਕਲ ਆਰਟਿਸਟ ਨੇ ਉਹ ਸਾਡੇ ਪਰਫਾਰਮ ਵੀ ਕਰਨਗੇ ਜਿਵੇਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਸੱਦਾ ਦਿੰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਵੀ ਤੁਸੀਂ 10 ਤੇ 11 ਨੂੰ ਜ਼ਰੂਰ ਫਿਰੋਜ਼ਪੁਰ ਆਕੇ ਬਸੰਤ ਪੰਚਮੀ ਜਿਹੜੀ ਬੜੀ ਧੂਮਤਾ ਮਨਾਈ ਜਾਂਦੀ ਹੈ ਉਹਦਾ ਹਿੱਸਾ ਬਣੋ ਤੇ ਸਾਡਾ ਵੀ ਹੌਸਲਾ ਵਧਾਓ ਧੰਨਵਾਦ ਜੈ ਜੀ